Dhuri ਦੇ ਗਊ ਧਾਮ ਹਸਪਤਾਲ ਵਿੱਚ ਸਟੈਪ ਔਨ ਸੁਸਾਇਟੀ ਵੱਲੋਂ ਪੰਛੀਆਂ ਦੇ ਲਈ ਰੈਣ ਬਸੇਰੇ ਦਾ ਪ੍ਰਬੰਧ ਕੀਤਾ ਗਿਆ ਹੈ। ਰੈਣ ਬਸੇਰੇ ਦੇ ਉਦਘਾਟਨ ਮੌਕੇ ਸੁਸਾਇਟੀ ਦੇ ਆਗੂਆਂ ਨੇ ਦੱਸਿਆ ਕਿ ਇਸ ਰੈਣ ਬਸੇਰੇ ਵਿੱਚ ਪੰਛੀਆਂ ਦੇ ਲਈ ਪਾਣੀ ਅਤੇ ਚੋਗੇ ਦਾ ਪ੍ਰਬੰਧ ਕੀਤਾ ਜਾਵੇਗਾ, ਕਿਉਂਕਿ ਗਰਮੀਆਂ ਦੇ ਮੌਸਮ ਨੂੰ ਦੇਖਦੇ ਹੋਏ ਪੰਛੀਆਂ ਨੂੰ ਇਸ ਲਈ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਹੁਣ ਗਊਧਾਮ ਹਸਪਤਾਲ ਵਿੱਚ ਪੰਛੀਆਂ ਲਈ ਰੈਣ ਬਸੇਰਾ ਬਣਾਇਆ ਜਾ ਰਿਹਾ ਹੈ, ਜਿਸ ਵਿੱਚ ਉਹਨਾਂ ਦੇ ਲਈ ਚੋਗਾ ਅਤੇ ਪਾਣੀ ਦਾ ਪ੍ਰਬੰਧ ਕੀਤਾ ਜਾਵੇਗਾ। ਸੁਸਾਇਟੀ ਦੇ ਆਗੂਆਂ ਨੇ ਦੱਸਿਆ ਕਿ ਸੁਸਾਇਟੀ ਸਮੇਂ-ਸਮੇਂ ਤੇ ਬਿਮਾਰ ਪਸ਼ੂਆਂ ਦੀ ਦੇਖਭਾਲ ਕਰਦੀ ਹੈ, ਜਿਸ ਦੇ ਲਈ ਗਊ ਧਾਮ ਹਸਪਤਾਲ ਬਣਾਇਆ ਗਿਆ, ਜਿੱਥੇ ਕਿ ਬਿਮਾਰ ਗਊਆਂ ਦੀ ਸੇਵਾ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਸੁਸਾਇਟੀ ਵੱਲੋਂ ਜਿੱਥੇ ਗਰੀਬ ਬੱਚਿਆਂ ਦੀ ਪੜ੍ਹਾਈ ਵਿੱਚ ਮਦਦ ਕੀਤੀ ਜਾਂਦੀ ਹੈ, ਉੱਥੇ ਹੀ ਗਊ ਧਾਮ ਹਸਪਤਾਲ ਵਿੱਚ ਇੱਕ ਐਂਬੂਲੈਂਸ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਜੋ ਕਿ ਬਿਮਾਰ ਪਸ਼ੂਆਂ ਨੂੰ ਲੈ ਕੇ ਆਉਣ ਵਿੱਚ ਮਦਦਗਾਰ ਸਾਬਿਤ ਹੁੰਦੀ ਹੈ।
ਸਭ ਤੋਂ ਪਹਿਲਾਂ ਮੈਂ ਸਾਡੇ ਪੂਰੇ dhuri ਸ਼ਹਿਰ ਨਿਵਾਸੀਆਂ ਨੂੰ ਧੰਨਵਾਦ ਕਰਦਾ ਤੇ ਵਧਾਈ ਦਿੰਦਾ ਕਿ ਅੱਜ ਉਹਨਾਂ ਦੇ ਆਸ਼ੀਰਵਾਦ ਨਾਲ, ਸਹਿਯੋਗ ਨਾਲ ਗਊਧਾਮ ਹਸਪਤਾਲ ਦੇ ਵਿੱਚ ਪੰਛੀਆਂ ਦੇ ਲਈ, ਜਿਸ ਤਰ੍ਹਾਂ ਕਿ ਗਰਮੀਆਂ ਆ ਰਹੀਆਂ ਨੇ, ਉਹਨਾਂ ਨੂੰ ਚੋਗਾ ਚੁਗਣ ਲਈ ਥਾਂ ਥਾਂ ਜਾਣਾ ਪੈਂਦਾ ਜਾਂ ਪਾਣੀ ਦੀ ਸਮੱਸਿਆ ਆਉਂਦੀ ਆ, ਤਾਂ ਗਊਧਾਮ ਹਸਪਤਾਲ ਦੇ ਵਿੱਚ ਇੱਕ ਉਹਨਾਂ ਲਈ ਰਹਿਣ ਬਸੇਰਾ ਤਿਆਰ ਕੀਤਾ ਜਾ ਰਿਹਾ, ਜਿਸ ਦੇ ਵਿੱਚ ਉਹਨਾਂ ਦੇ ਲਈ ਚੋਗੇ ਦਾ ਤੇ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਜਾਵੇਗਾ। ਇਸ ਸੇਵਾ ਦੇ ਵਿੱਚ ਸਾਡਾ dhuri ਦੇ ਦੇ ਸਾਡੇ ਆਦਰਸ਼ ਮਾਡਲ ਹਾਈ ਸਕੂਲ ਦੇ ਸੰਸਥਾਪਕ ਸ਼੍ਰੀ ਰਮੇਸ਼ ਚੰਦ ਜਿੰਦਲ ਜੀ ਤੇ ਉਹਨਾਂ ਦੀ ਧਰਮ ਪਤਨੀ ਅਰੁਣਾ ਜਿੰਦਲ ਜੀ ਨੇ ਪਰਿਵਾਰ ਸਮੇਤ ਆ ਕੇ ਇੱਥੇ ਸਾਡੇ ਇਸ ਕੰਮ ਦੇ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਸਾਡਾ ਸਾਥ ਦਿੱਤਾ, ਕਿਉਂਕਿ ਜਦੋਂ ਅਸੀਂ ਇਹੋ ਜਿਹੇ ਵੱਡੇ ਵੱਡੇ ਸੁਪਨੇ ਦੇਖਦੇ ਹਾਂ ਤਾਂ ਇਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਵਾਸਤੇ ਇਕੱਲੀ ਸੰਸਥਾ ਜਾਂ ਉਹਨਾਂ ਦੇ ਮੈਂਬਰ ਕੁਝ ਨਹੀਂ ਕਰ ਸਕਦੇ। ਇਹਨਾਂ ਕੰਮਾਂ ਦੇ ਵਿੱਚ ਸਾਨੂੰ ਸ਼ਹਿਰ ਨਿਵਾਸੀਆਂ ਦੀ ਤੇ ਉਹਨਾਂ ਦੇ ਦਾਨੀ ਸੱਜਣਾਂ ਦੀ ਬਹੁਤ ਜ਼ਰੂਰਤ ਪੈਂਦੀ ਆ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਸਾਡੇ ਗਊਧਾਮ ਹਸਪਤਾਲ 'ਚ ਸੇਵਾ ਕਾਫੀ ਸਮੇਂ ਤੋਂ ਚੱਲ ਰਹੀ ਹੈ। ਇਸ ਸੇਵਾ ਦੇ ਵਿੱਚ ਸਾਡੇ ਸ਼ਹਿਰ ਨਿਵਾਸੀਆਂ ਦਾ ਬਹੁਤ ਸਾਥ ਰਿਹਾ। ਇਸ ਤੋਂ ਇਲਾਵਾ ਅਸੀਂ ਪੂਰੇ ਹਲਕੇ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਫੋਨ ਆਉਂਦਾ ਕਿ ਇੱਥੇ ਕੋਈ ਗਊ ਬਿਮਾਰ ਪਈ ਹੈ ਜਾਂ ਐਕਸੀਡੈਂਟ ਹੋਇਆ, ਤਾਂ ਸਾਡੀ ਟੀਮ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਸਾਡੇ ਐਂਬੂਲੈਂਸ ਵੀ ਤਿਆਰ ਕਰਵਾਈ ਵੀ ਹੈ, ਐਂਬੂਲੈਂਸ ਖੜ੍ਹੀ ਹੈ, ਸਾਡੇ ਕੋਲ ਡਾਕਟਰਸ ਨੇ, ਟੀਮ ਹੈ, ਤਾਂ ਉੱਥੇ ਜਾ ਕੇ ਅਸੀਂ ਉਹ ਗਊ ਨੂੰ ਉੱਥੇ ਉਰੇ ਲੈ ਕੇ ਆਉਂਦੇ ਹਾਂ। ਇਸ ਤਰ੍ਹਾਂ ਇਸ ਦੇ ਨਾਲ ਸਾਡਾ, ਜਿਸ ਤਰ੍ਹਾਂ ਕਿ ਸਾਡਾ ਨਾਮ ਆ Step On Society, study to educate poor and for other notions. Step On Society ਵੱਲੋਂ ਕਈ ਬਹੁਤ ਹੀ ਹੁਸ਼ਿਆਰ ਤੇ ਇੰਟੈਲੀਜੈਂਟ ਜਵਾਕਾਂ ਨੂੰ, ਜੋ ਫੀਸ ਨਹੀਂ ਪੇ ਕਰ ਸਕਦੇ ਜਾਂ ਅੱਗੇ ਜ਼ਿੰਦਗੀ ਵਧਣਾ ਚਾਹੁੰਦੇ ਆ, ਵੱਖ-ਵੱਖ ਸਕੂਲਾਂ ਦੇ ਵਿੱਚ ਉਹਨਾਂ ਦੀ ਫੀਸਾਂ ਵੀ ਭਰੀਆਂ ਜਾਂਦੀਆਂ ਹਨ, ਇਲਾਜ ਕਰਵਾਏ ਜਾਂਦੇ ਹਨ, ਵਾਤਾਵਰਨ ਸੰਬੰਧੀ ਵੀ ਥਾਂ ਥਾਂ ਬੂਟੇ ਲਗਾ ਕੇ ਜਾਂ ਬਲੱਡ ਕੈਂਪ ਲਾ ਕੇ ਹੋਰ ਕਈ ਤਰ੍ਹਾਂ ਦੇ ਇੱਦਾਂ ਦੇ ਨੋਸ਼ਨ ਕੀਤੇ ਜਾਂਦੇ ਨੇ।
ਮੈਂ ਪਹਿਲਾਂ ਤਾਂ ਬਹੁਤ ਹੀ ਜ਼ਿਆਦਾ ਧੰਨਵਾਦ ਹਾਂ ਸਟੈਪ ਔਨ ਸੁਸਾਇਟੀ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਚੱਕਿਆ ਵੀ ਇਸ ਗਊ ਧਾਮ ਦੇ ਵਿੱਚ ਬੇਜ਼ੁਬਾਨ ਪੰਛੀਆਂ ਵਾਸਤੇ ਇੰਨਾ ਵਧੀਆ ਕਦਮ ਚੁੱਕਿਆ ਗਿਆ ਵੀ ਪੰਛੀਆਂ ਨੂੰ ਦ- ਜਿਹੜਾ ਜਿਹੜਾ ਕਿ ਪਾਣੀ ਦੀ ਬੜੀ ਗਰਮੀਆਂ ਦੇ ਵਿੱਚ ਸਮੱਸਿਆ ਰਹਿੰਦੀ ਹੈ ਤੇ ਬਹੁਤ ਹੀ ਜ਼ਿਆਦਾ ਪੰਛੀਆਂ ਵਾਸਤੇ ਕੋਈ ਵੀ ਸਾਡੇ ਇਸ ਇਲਾਕੇ ਦੇ ਵਿੱਚ ਕੋਈ ਐਸਾ ਪ੍ਰਬੰਧ ਨਹੀਂ ਹੈਗਾ ਜਿੱਥੇ ਪੰਛੀਆਂ ਨੂੰ ਕੁਝ ਖਾਣ ਪੀਣ ਦਾ ਪ੍ਰਬੰਧ ਕੀਤਾ ਜਾ ਸਕਦਾ ਹੋਵੇ। ਇਹਨਾਂ ਵਾਸਤੇ ਰੈਣ ਬਸੇਰਾ ਇੱਥੇ ਬਣਾਇਆ ਜਾ ਰਿਹਾ ਹੈ। ਮੈਂ ਉਸ ਚੀਜ਼ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਅਸੀਂ ਮੈਂ ਆਪਣੇ ਪਰਿਵਾਰ ਸਮੇਤ, ਮੇਰੇ ਮਾਤਾ ਜੀ ਅ, ਸ਼੍ਰੀਮਤੀ ਅਰੁਣਾ ਜਿੰਦਲ, ਪ੍ਰਿੰਸੀਪਲ ਆਦਰਸ਼ ਮਾਡਲ ਹਾਈ ਸਕੂਲ dhuri, ਪੰਜਾਹ ਸਾਲ ਸਾਡੇ ਸਕੂਲ ਨੂੰ ਚੱਲਦਿਆਂ ਨੂੰ ਪੂਰੇ ਹੋਏ ਨੇ ਤੇ ਅ- ਉਸ ਮੌਕੇ ਦੇ ਉੱਤੇ ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਸਾਡੇ ਮਾਤਾ ਜੀ ਨੂੰ, ਪ੍ਰਿੰਸੀਪਲ ਆਦਰਸ਼ ਮਾਡਲ ਹਾਈ ਸਕੂਲ ਨੂੰ, ਕਿ ਉਹਨਾਂ ਵੱਲੋਂ ਇਸ ਜਗ੍ਹਾ ਦਾ ਉਦਘਾਟਨ ਕਰਵਾਇਆ। ਧੰਨਵਾਦ ਜੀ।
ਜੀ ਗਊਧਾਮ ਚੈਰੀਟੇਬਲ ਟਰਸਟ ਤੇ ਸਟੈਪ ਔਨ ਸੁਸਾਇਟੀ ਦੇ ਸਹਿਯੋਗ ਦੇ ਨਾਲ ਜੀ ਆਪਣੇ ਜਿਹੜੇ ਪੰਛੀਆਂ ਲਈ ਜੋ ਅ, ਭੁੱਖੇ ਰਹਿੰਦੇ ਨੇ, ਪਿਆਸੇ ਰਹਿੰਦੇ ਨੇ, ਉਹਨਾਂ ਦੀ ਸੇਵਾ ਹਿੱਤ ਅੱਜ ਸਾਡੇ ਸਮਾਜ ਸੇਵੀ ਪਰਿਵਾਰ ਅੰਕੁਰ ਜਿੰਦਲ ਜੀ ਆਪਣੇ ਪੇਰੈਂਟਸ ਦੇ ਨਾਲ ਅ, ਉਰੇ ਪਹੁੰਚੇ ਨੇ ਜੀ। ਇਹਨਾਂ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਸਟਾਰਟ ਕੀਤਾ ਗਿਆ ਜੀ।
ਲੋਕਾਂ ਨੂੰ ਹੋਰ ਕੀ ਸੰਦੇਸ਼ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਹੈ ਜੀ, ਵੱਧ ਤੋਂ ਵੱਧ ਆ ਕੇ ਆਪਾਂ ਨੂੰ ਗਊਧਾਮ ਦੇ ਵਿੱਚ ਪੰਛੀਆਂ ਲਈ, ਪ- ਅ, ਗਊ ਮਾਤਾ ਲਈ, ਜਿਹੜੇ ਬਿਮਾਰ ਨੇ ਉਹਨਾਂ ਲਈ ਸੇਵਾ ਕਰਨੀ ਚਾਹੀਦੀ ਹੈ। ਸਾਨੂੰ ਵੱਧ ਤੋਂ ਵੱਧ ਆ ਕੇ ਇੱਥੇ ਸਹਿਯੋਗ ਕਰਨਾ ਚਾਹੀਦਾ ਹੈ, ਤਾਂ ਜੋ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਸਹੀ ਅੱਗੇ ਚੱਲਦਾ ਰਹੇ।